ਗੁਰਪ੍ਰੀਤ ਸਿੰਘ। ਅੱਛਾ। ਮੇਰਾ ਨਾ ਫੋਟੋਗ੍ਰਾਫੀ ਦੀ ਲਾਈਨ ਆ। ਆਪਾਂ ਪ੍ਰੀ ਵੈਡਿੰਗ ਸ਼ੂਟਸ ਤੇ ਜਾਂਦੇ ਆ, ਉੱਥੇ ਅੱਜ ਕੱਲ੍ਹ ਲੋਕੀ ਇਹ ਚੀਜ਼ਾਂ ਪਸੰਦ ਕਰਦੇ, ਫੋਟੋਆਂ ਖਿਚਾਉਂਦੇ ਆ ਪੁਰਾਣੇ ਸ਼ੂਟ ਦੇ। ਫਿਰ ਮੈਂ ਮਨ ਦੇ ਵਿੱਚ ਸੋਚਿਆ, ਮੇਰੇ ਕੋਲ ਪ੍ਰਾਪਰਟੀ ਪਈ ਸੀ, ਮੈਂ ਕਿਹਾ ਇੱਕ ਮੇਰੀ ਫੀਲਡ ਆ, ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼, ਮੈਂ ਛੋਟੇ ਹੁੰਦੇ ਜਾਂਦਾ ਰਿਹਾ ਪਿੰਡ ਸਾਡੇ, ਬੜਾ ਮਜ਼ਾ ਇੱਕ ਆਨੰਦ ਜਿਹਾ ਆਉਂਦਾ ਹੁੰਦਾ ਸੀ। ਤੇ ਉਹ ਚੀਜ਼ ਮੈਂ ਫਿਰ ਸੋਚਿਆ, ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲੇ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ, ਪ੍ਰਾਪਰਟੀ ਪਈ ਉਸ ਹਿਸਾਬ ਦਾ ਪਿੰਡ ਜਿਹਾ ਟਾਈਪ ਤਿਆਰ ਕਰ ਲਿਆ। ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ। ਹੁਣ ਸਾਡੇ ਕੋਈ ਆਂਢ ਗੁਆਂਢ ਕੋਈ ਆਉਂਦਾ, ਉਹ ਵੀ ਵੇਖਦਾ ਇਹ ਚੀਜ਼ ਨੂੰ ਕਿ ਯਾਰ ਪਹਿਲਾਂ ਆਓ ਤੁਹਾਨੂੰ ਵਿਖਾ ਕੇ ਲਿਆਈਏ, ਸਾਡੇ ਲਾਗੇ ਨਾ ਇੱਕ ਚੀਜ਼ ਬਣੀ ਆ ਪਿੰਡ। ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ, ਯਾਰ ਬੜਾ ਸੋਹਣਾ ਭਾਜੀ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ।
ਮਤਲਬ ਇੱਕ ਹਵੇਲੀ ਬਣਾਈ ਹੋਈ ਹੈ, ਗਲੀਆਂ ਇਦਾਂ ਜਿੱਦਾਂ ਪਿੰਡ ਦੀਆਂ ਗਲੀਆਂ।
ਪੂਰਾ ਹੀ ਉਹੀ ਮਤਲਬ ਟੇਸਟ ਮੈਨੂੰ ਚਾਹੁੰਦਾ ਕਿ ਜਿੱਦਾਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਨਿੱਕੀਆਂ ਨਿੱਕੀਆਂ, ਪਾਣੀ, ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੋਇਆ ਵਾ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ। ਸਾਰਾ ਕੋਈ ਲਾਈਟਿੰਗ ਉਸ ਹਿਸਾਬ ਨਾਲ ਲਾਈ ਆ, ਸਵਿਚ ਉਸ ਹਿਸਾਬ ਨਾਲ ਪੁਰਾਣੇ ਮਾਡਲ ਦੇ ਲਾਏ ਆ ਕਿ ਬੰਦਾ ਪੁੱਛੇ ਯਾਰ ਆਹ ਕੀ ਚੀਜ਼ ਆ। ਬੜੀ ਮਿਹਨਤ ਲੱਗੀ।